ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੋਡੇ ਟੇਢੇ ਹੋ ਗਏ ਨੇ, ਟੇਢੇ ਮਤਲਬ ਐਦਾਂ ਬੋ ਨੀਜ਼ ਹੋ ਗਿਆ ਐਦਾਂ। ਦੇਖੋ ਤੁਸੀਂ ਜਦੋਂ ਦੂਰੋਂ ਖੜ ਕੇ ਤੁਹਾਡੇ ਗੋਡੇ ਐਦਾਂ ਲੱਗਦੇ ਆ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਇਸ ਦੇ ਵਿੱਚ ਹੁੰਦਾ ਕੀ ਹੈ, ਆਪਣੇ ਕੁਝ ਮਸਲ ਵੀਕ ਹੁੰਦੇ ਨੇ, ਕੁਝ ਮਸਲ ਟਾਈਟ ਹੁੰਦੇ ਨੇ। ਟਾਈਟ ਕਿਹੜੇ ਹੁੰਦੇ ਨੇ? ਪੱਟ ਦੇ ਸਾਹਮਣੇ ਵਾਲੇ, ਆਪਣੇ ਇਹ ਵਾਲੇ, ਪਿੱਛੇ ਵਾਲੇ ਔਰ ਇਹ ਥੱਲੇ ਵਾਲੇ। ਜਦੋਂ ਇਹ ਮਸਲ ਟਾਈਟ ਹੋ ਜਾਂਦੇ ਨੇ ਉਦੋਂ ਬੋ ਨੀਜ਼ ਹੁੰਦਾ ਹੈ ਔਰ ਆਪਣੇ ਜਿਹੜੇ ਅਡਕਟਰਸ ਨੇ ਉਹ ਟਾਈਟ ਹੋ ਜਾਂਦੇ ਨੇ। ਉਹ ਟਾਈਟ ਹੋਣਗੇ ਤਾਂ ਆਪਣੇ ਬੋ ਨੀਜ਼, ਬੋ ਲੈਗਸ ਬਣ ਜਾਣਗੀਆਂ। ਜ਼ਿਆਦਾਤਰ ਬੱਚਿਆਂ 'ਚ ਪਾਇਆ ਜਾਂਦਾ। ਬੱਚਿਆਂ ਦੇ ਕੀ ਹੈ, ਜਦੋਂ ਛੋਟੀ ਉਮਰ 'ਚ ਬੱਚਾ ਚੱਲਣ ਲੱਗ ਜੇ ਉਹਨਾਂ ਦੇ ਬੋ ਨੀਜ਼ ਹੋ ਜਾਂਦੇ ਨੇ ਔਰ ਉਹ ਹੌਲੀ ਹੌਲੀ ਜਿਹੜੀਆਂ ਬੋ ਲੈਗਸ ਹੋਈਆਂ ਨੇ, ਜਦੋਂ ਉਮਰ ਵੱਧਦੀ ਹੈ, ਖੇਡਦੇ ਨੇ, ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ ਜਾਂ ਫਿਰ ਉਸ ਤੇ ਇੱਕ ਬੈਂਡ ਲਗਾ ਦਿੱਤਾ ਜਾਂਦਾ ਹੈ। ਦੂਸਰੇ ਨੰਬਰ ਤੇ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਕਰਕੇ ਜਿਹੜੇ ਬੱਚੇ ਧੁੱਪੇ ਖੇਡਣ ਨਹੀਂ ਜਾਂਦੇ, ਧੁੱਪ 'ਚ ਨਹੀਂ ਜਾਂਦੇ, ਉਹਨਾਂ ਨੂੰ ਵੀ ਜ਼ਿਆਦਾਤਰ ਇਹ ਦਿੱਕਤ ਸਾਹਮਣੇ ਆਉਂਦੀ ਹੈ। ਔਰ ਜਿਹੜੇ ਲੋਕ ਜਿਨ੍ਹਾਂ ਨੂੰ ਗਠੀਆ ਹੋ ਜਾਂਦਾ, ਉਮਰ ਦੇ ਹਿਸਾਬ ਨਾਲ ਗੋਡਿਆਂ ਦਾ ਦਰਦ ਹੁੰਦਾ ਔਰ ਉਹ ਕਸਰਤਾਂ ਨਹੀਂ ਕਰਦੇ, ਉਹਨਾਂ ਦੇ ਵੀ ਗੋਡੇ ਵਿੰਗੇ ਹੋ ਜਾਂਦੇ ਨੇ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਹਾਡੇ ਗੋਡੇ ਟੇਢੇ ਹੋ ਗਏ ਨੇ ਤਾਂ ਕਿਹੜੀਆਂ ਕਸਰਤਾਂ ਕਰਨੀਆਂ ਨੇ ਅੱਜ ਤੁਹਾਨੂੰ ਦੱਸਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh, doctor Vibha Saran ਔਰ ਫੇਸਬੁੱਕ ਤੇ ਸਾਡਾ ਪੇਜ ਹੈ S Hari Singh Saran physiotherapy clinic ਔਰ YouTube channel Dr.Gursher Vlogs ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਨ ਐਕਸਰਸਾਈਜ਼ ਕੀ ਹੈ, ਆਪਾਂ ਟੇਢੇ ਪੈ ਜਾਂਗੇ ਔਰ ਆਪਣੇ ਜਿਹੜੇ ਗੋਡੇ ਆ, ਗੋਡੇ ਦੇ ਨਾਲ ਗੋਡਾ ਜੋੜ ਲੈਣਾ ਔਰ ਇਹ ਲੱਤ ਉੱਪਰ ਚੱਕਣੀ, ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10, then relax.
ਫਿਰ ਉੱਪਰ ਚੱਕਾਂਗੇ 1 2 3 4 5 6 7 8 9 10, then relax. ਫਿਰ ਉੱਪਰ ਚੱਕਾਂਗੇ 1 2 3 4 5 6 7 8 9 10, then relax. ਇਹ ਤੁਸੀਂ 10 ਵਾਰੀ ਇਸ ਸਾਈਡ ਔਰ 10 ਵਾਰੀ ਹੀ ਦੂਸਰੀ ਸਾਈਡ, ਦੋਨੋਂ ਸਾਈਡ ਤੁਸੀਂ ਇਹ ਕਸਰਤਾਂ ਕਰਨੀਆਂ ਨੇ। ਇੱਦਾਂ ਪੈ ਜਾਓਗੇ ਔਰ ਉੱਪਰ ਚੱਕੋਗੇ, 10 ਸੈਕਿੰਡ ਹੋਲਡ, then relax. 10 ਵਾਰੀ ਇੱਧਰ, 10 ਵਾਰੀ ਉੱਧਰ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਹੁਣ ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਵੀ ਤੁਸੀਂ ਸਾਈਡ ਲੈ ਕੇ ਪੈ ਜਾਓਗੇ ਔਰ ਇੱਕ ਲੱਤ ਹੈ ਜਿਹੜੀ ਉਹ ਤੁਹਾਡੀ ਸਾਈਡ ਤੇ ਰਹੇਗੀ ਔਰ ਜਿਹੜੀ ਲੱਤ ਥੱਲੇ ਹੈ ਉਸ ਨੂੰ ਉੱਪਰ ਚੱਕਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1 2 3 4 5, then relax. ਇਹ ਥੋੜਾ ਔਖਾ ਤਰੀਕਾ। ਸੌਖਾ ਤਰੀਕਾ ਕੀ ਆ? ਇਸ ਲੱਤ ਨੂੰ ਅੱਗੇ ਰੱਖ ਲਾਂਗੇ ਔਰ ਜਿਹੜੀ ਥੱਲੇ ਵਾਲੀ ਲੱਤ ਹੈ ਉਸ ਨੂੰ ਤੁਸੀਂ ਉੱਪਰ ਚੱਕਣ ਦੀ ਕੋਸ਼ਿਸ਼, 1 2 3 4 5, then relax. 1 2 3 4 5, then relax. 1 2 3 4 5, then relax. ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ, 10-10 ਵਾਰੀ ਕਰਨੀ ਹੈ। ਦੁਬਾਰਾ ਦੇਖੋ, ਟੇਢੇ ਪੈ ਗਏ, ਇਹ ਲੱਤ ਅੱਗੇ ਲਿਆਂਦੀ ਔਰ ਜਿਹੜੀ ਥੱਲੇ ਵਾਲੀ ਲੱਤ ਆ ਉੱਪਰ ਚੱਕਣੀ। ਇਸ ਨਾਲ ਕੀ ਹੋਏਗਾ? ਜਿਹੜੇ ਆਪਣੇ ਸਾਈਡਾਂ ਵਾਲੇ ਮਸਲਸ ਨੇ ਉਹ ਤਕੜੇ ਹੋਣੇ ਸ਼ੁਰੂ ਹੋਣਗੇ। ਇਸ ਨਾਲ ਤੁਸੀਂ ਥੋੜਾ ਜਿਹਾ ਸਾਈਡ ਤੇ ਜਾ ਕੇ ਵੀ ਕਰ ਸਕਦੇ। ਦੇਖੋ, ਹੁਣ ਦੂਜੀ ਸਾਈਡ ਕਰਕੇ ਦਿਖਾਉਂਦੇ ਆ। ਇਹ ਲੱਤ ਅੱਗੇ ਲੈ ਜਾਣੀ ਆ ਔਰ ਜਿਹੜੀ ਥੱਲੇ ਵਾਲੀ ਲੱਤ ਆ ਉੱਪਰ ਚੱਕਣੀ ਆ ਹਵਾ 'ਚ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1 2 3 4 5। ਹੌਲੀ ਹੌਲੀ ਵਧਾ ਕੇ ਆਪਾਂ 10 ਗਿਣਨੇ ਸ਼ੁਰੂ ਕਰ ਦਾਂਗੇ। 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋਗੀ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਜਿਹੜਾ ਆਪਣਾ ਮਾਸ ਆਹ ਟਾਈਟ ਹੋਇਆ, ਇਸ ਨੂੰ ਆਪਾਂ ਸਟ੍ਰੈਚ ਕਰਾਂਗੇ। ਕਿਵੇਂ ਕਰਾਂਗੇ? ਸਿੱਧੇ ਪਏ ਆ, ਗੋਡੇ ਮੋੜ ਲੈਣੇ ਦੋਨੋਂ, ਇਹ ਲੱਤ ਇੱਥੇ ਰੱਖਾਂਗੇ ਔਰ ਦੋਨਾਂ ਗੋਡਿਆਂ ਦੇ ਵਿਚਾਲ ਦੀ ਇਦਾਂ ਸਟ੍ਰੈਚ ਕਰਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10। ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਥੇ ਆਪਾਂ 10 ਸੈਕਿੰਡ ਹੋਲਡ, then relax. ਇਸੇ ਤਰ੍ਹਾਂ ਤੁਸੀਂ ਦੂਸਰੇ ਸਾਈਡ ਕਰੋਗੇ। ਇੱਥੇ ਲਿਆ ਕੇ ਇਹਨੂੰ ਖਿੱਚ ਦਾਂਗੇ ਇੱਧਰ ਔਰ ਇੱਥੇ ਆਪਾਂ 10 second hold, 1 2 3 4 5 6 7 8 9 10, then relax. ਹੁਣ ਆਪਣੇ ਇੱਥੇ ਸਟ੍ਰੈਚ ਪਏਗਾ, 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਆਪਾਂ ਕੀ ਕਰਨਾ? ਆਪਾਂ ਨੂੰ ਇੱਕ ਰੋਲਰ ਚਾਹੀਦਾ ਹੋਏਗਾ, ਆਪਾਂ ਨੂੰ ਇੱਕ ਗੜਬੀ ਚਾਹੀਦੀ ਹੋਏਗੀ, ਹਰ ਇੱਕ ਦੇ ਘਰਾਂ 'ਚ ਹੁੰਦੀ ਹੈ ਗੜਬੀ। ਆਪਾਂ ਗੋਡਿਆਂ ਦੇ ਵਿਚਾਲੇ ਰੱਖ ਲੈਣੀ ਹੈ ਔਰ ਇੱਥੇ ਆਪਾਂ ਜ਼ੋਰ ਦੀ ਦੋਨੋਂ ਸਾਈਡ ਤੋਂ ਦੱਬਾਂਗੇ। ਇੱਥੇ ਆਪਾਂ 10 ਸੈਕਿੰਡ ਹੋਲਡ, then relax, ਫਿਰ 10 ਸੈਕਿੰਡ ਹੋਲਡ, then relax. ਦੋਨੋਂ ਸਾਈਡ ਤੋਂ ਗੋਡਿਆਂ ਨੂੰ ਦੱਬਣਾ ਆਪਾਂ ਇਸ ਤਰ੍ਹਾਂ। ਇੱਥੇ 10 ਗਿਣਾਂਗੇ, 1 2 3 4 5 6 7 8 9 10।
Then relax. ਇਸ ਕਸਰਤ ਨੂੰ ਵੀ ਤੁਸੀਂ 10 ਵਾਰੀ ਕਰਨਾ। ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਕੀ ਕਰਾਂਗੇ ਆਪਾਂ? ਸਿੱਧੇ ਖੜ ਜਾਂਗੇ, ਕੁਆਡਰੀਸੈਪ ਜਿਹੜਾ ਆਪਣੇ ਪੱਟ ਵਾਲੇ ਮਸਲਾ, ਇਸ ਨੂੰ ਸਟ੍ਰੈਚ ਕਰਾਂਗੇ ਇੱਦਾਂ ਖੜ ਕੇ ਔਰ ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, then relax. ਦੁਬਾਰਾ ਦੇਖੋ, ਫਿਰ ਖਿੱਚਾਂਗੇ, 1 2 3 4 5 6 7 8 9 10, then relax. 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਆਖਰੀ ਕਸਰਤ ਕੀ ਕਰਾਂਗੇ ਆਪਾਂ? ਫਿਰ ਇੱਕ ਗੜਬੀ ਵੀ ਲੈ ਲੈਣੀ ਹੈ ਔਰ ਇਹਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਇੱਦਾਂ ਰੱਖਾਂਗੇ ਔਰ ਦੋਨਾਂ ਪਾਸਿਓਂ ਜ਼ੋਰ ਦੀ ਦੱਬਾਂਗੇ। ਤਾਂ ਦੱਬਾਂਗੇ, 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਇਸ ਨੂੰ ਵੀ 10 ਵਾਰੀ ਕਰੋ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਕਰਦੇ ਹੋ, ਜਿਹੜੇ ਤੁਹਾਡੇ ਗੋਡੇ ਟੇਢੇ ਹੋ ਗਏ ਨੇ, ਉਹਨਾਂ ਨੂੰ ਤੁਸੀਂ ਬੜੀ ਆਸਾਨ ਕਸਰਤਾਂ ਨਾਲ, ਜਿਹੜੀਆਂ ਤੁਹਾਡੀਆਂ ਲੱਤਾਂ ਬੋ ਲੈਗਸ ਹੋ ਗਈਆਂ ਨੇ, ਉਹਨਾਂ ਨੂੰ ਤੁਸੀਂ ਬੜੀਆਂ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹੋ। ਸੋ ਅਗਰ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।